ਜਿਨ ਮਸਤਕ ਧੁਰ ਹਰ ਲਿਖਿਆ, ਤਿਨਾ ਸਤਿਗੁਰ ਮਿਲਿਆ ਰਾਮ ਰਾਜੇ। ਜਿਨ੍ਹਾਂ ਧੁਰੋਂ ਹੀ ਮੱਥੇ ਦੇ ਉੱਤੇ ਲਿਖਿਆ, ਤਿਨਾਂ ਨੂੰ ਸਤਿਗੁਰ ਆਣ ਮਿਲਦੇ। ਇਹ ਬਹੁਤ ਆਪਣੇ ਚੰਗੇ ਭਾਗ ਨੇ, ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਚਰਨਾਂ ਨਾਲ ਜੋੜਿਆ। ਗੱਜ ਕੇ ਆਖੋ ਸਤਿਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ। ਸਤਿਗੁਰੂ ਵੀ ਸੌਖਾ ਨਹੀਂ ਮਿਲਦਾ, ਬਹੁਤ ਵੱਡੇ ਭਾਗ ਹੋਣ। ਪੂਰਬ ਕਰਮ ਅੰਕਰਜ ਪ੍ਰਗਟੈ ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ।
ਸੋਈ ਜਾਗੀ।
ਜਨਮਾਂ ਜਨਮਾਂ ਦੇ ਚੰਗੇ ਭਾਗ ਹੋਣ, ਪੂਰਬਲੇ ਕਰਮ ਦਾ ਕਿਤੇ ਬੀਜ ਕੋਈ ਬੀਜਿਆ ਹੋਇਆ, ਫੇਰ ਜਾ ਕੇ ਨਾਮ ਦਾ ਰਸੀਆ ਬੈਰਾਗੀ ਕੋਈ ਸਾਧੂ ਮਿਲਦਾ। ਬੜਾ ਔਖਾ, ਇੰਨਾ ਸੌਖਾ ਨਹੀਂ ਹੈ ਕਿਤੇ ਸਾਧੂ ਦਾ ਮਿਲ ਜਾਣਾ। ਤੇ ਸਾਧੂ ਦੇ ਮਿਲਣ ਤੋਂ ਬਿਨਾਂ ਨਾਮ ਦਾ ਰੰਗ ਚੜ੍ਹ ਨਹੀਂ ਸਕਦਾ। ਸਾਧੂ ਦਾ ਸੰਗ ਤੇ ਨਾਮ ਦਾ ਰੰਗ ਇਹ ਕਹਿੰਦੇ ਬਿਰਲਿਆਂ ਨੂੰ ਮਿਲਦਾ।